ਇਸ ਦਰ ਤੇ ਆਓ ਤੋ ਤਿੰਨ ਚੀਜ਼ਾਂ ਪੱਲੇ ਬੰਨ ਲਿਓ ਪਹਿਲੀ ਦਰ ਨਹੀਂ ਛੱਡਣਾ ਜੇ ਦਾਤ ਲੈਣੀ ਹੈ ਇੱਕ ਦਰ ਤੇ ਬਹਿ ਜਾਓ ਕਈ ਵਾਰ ਦੇਖੀ ਤਾਂ ਕੋਈ ਗੱਡੀ ਦੇ ਨਾ ਭਿਖਾਰੀ ਮੰਗਤਾ ਉਹ ਗੱਡੀ ਦਾ ਸ਼ੀਸ਼ਾ ਹੀ ਫਾੜ ਲਉਂਦਾ ਬੰਦਾ ਕਹਿੰਦਾ ਹੁਣ ਤੂੰ ਖਿਹੜਾ ਕਿਧਾਂ ਛੜਾਈਏ ਜੇਬ ਚੋਂ ਕੁਛ ਨਾ ਕੁਛ ਦੇਣਾ ਹੀ ਪੈਣਾ ਇੱਕ ਦਰ ਦੇ ਹੋ ਕੇ ਬਹਿ ਜਾਓ ਸਗਲ ਦੁਆਰ ਕੋ ਸਾਡ ਕਹਿਓ ਤੋ ਹਾਰੋ ਦੁਆਰ ਦੁਆਰ ਦੂਸਰੀ ਗੱਲ ਹੈ ਕਦੀ ਵੀ ਕੋਈ ਦਾਤ ਲੈਣੀ ਹੈ ਤਾਂ ਕਾਲੇ ਨਾ ਪਓ ਪਹਿਲੇ ਤਾਂ ਇੱਥੇ ਬਹਿ ਜਾਓ ਦੂਸਰੀ ਗੱਲ ਹੈ ਵੀ ਕਦੇ ਕਾਲੇ ਨਾ ਪਾਓ ਹਾਏ ਮੈਨੂੰ ਆ ਨਹੀਂ ਮਿਲਿਆ ਹੈ ਤੁਸੀਂ ਅਰਦਾਸ ਕਰਤੀ ਤੁਹਾਡੀ ਫਾਈਲ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਲੱਗ ਗਈ ਤੁਸੀਂ ਅਰਦਾਸ ਕਰਤੀ ਤੁਹਾਡੀ ਫਾਈਲ ਬਾਬਾ ਦੀਪ ਸਿੰਘ ਦੇ ਚਰਨਾਂ ਵਿੱਚ ਲੱਗ ਗਈ ਕਾਲੇ ਨਾ ਪਾਓ ਹੁਣ ਡੇਟਨ ਵਾਚ ਕਾਲੇ ਨਾ ਪਾਓ ਤੀਸਰੀ ਗੱਲ ਪਤਾ ਕੀ ਹੈ ਪਹਿਲੇ ਦਰਨਾ ਛੱਡੋ ਦੂਸਰੇ ਕਾਲੇ ਨਾ ਪਾਓ